ਹਾਂਜੀ ਬਾਬਿਓ, ਕੀ ਹਾਲ ਚਾਲ ਨੇ ਸਾਰਿਆਂ ਦੇ? ਕਬੂਤਰ ਕਬਾਤਰ ਸੈੱਟ ਹੋਣਗੇ, ਘਰ ਪਰਿਵਾਰ ਠੀਕ ਹੋਊਗਾ। ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ। ਦੋ ਬੱਚੇ ਉਡਾਨੇ ਆ ਕੱਲ ਵਾਲੇ ਤੇ ਛੋਟੇ ਬੱਚਿਆਂ ਨੂੰ ਕਰਦੇ ਆ feed, ਤੇ ਹਜੇ ਖੁੱਡੇ ਖੋਲੇ ਨਹੀਂ, ਖੁੱਡੇ ਖੋਲਦੇ ਆ, ਆਪ ਹੁੰਨੇ ਆ ਸੈੱਟ ਵੈਟ ਤੇ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਲੋ ਜੀ, ਹੋਈਏ ਜੀ ਖੜੇ ਤੇ ਦਿਨ ਬਹੁਤ ਸਾਫ਼ ਹੈ, ਧੁੱਪ ਨਿਕਲੀ ਹੋਈ ਹੈ ਮੇਰੇ ਵੀਰੋ। ਬੱਚੇ ਬੱਚੇ ਉਡਾਨੇ ਆ, ਖੋਲਦੇ ਆ ਖੁੱਡਾ ਤੇ ਚੱਲਦੇ ਆ ਖੁੱਡੇ ਵੱਲ। ਲੋ ਜੀ ਮੇਰੇ ਵੀਰੋ, ਖੋਲ ਖੁੱਡਾ, ਵੱਡਿਆਂ ਕਬੂਤਰ ਦੇਖ ਲਈਏ, ਸਾਰੇ ਸੈੱਟ ਨੇ। ਲੋ ਜੀ, ਸਾਰੇ ਕੈਮ ਨੇ ਤੇ ਜਾਂਦੇ ਆ ਦੂਜੇ ਖੁੱਡੇ ਵੱਲ ਤੇ ਉੱਥੇ ਦੇਖਦੇ ਆ, ਖੋਲਦੇ ਆ। ਲੋ ਜੀ, ਚੱਕ ਲਈ ਚਾਬੀ, ਖੋਲਦੇ ਆ ਖੁੱਡਾ। ਆ ਕੀ ਹੋ ਰਿਹਾ ਮੇਰੇ ਵੀਰੋ? ਆ ਘਰਦਿਆਂ ਨੇ ਕੱਪੜੇ ਸੁਕਾਏ ਹੋਏ ਨੇ, ਕੰਮ ਕਰਤਾ ਟੇਢਾ। ਚਲੋ ਕੋਈ ਨਹੀਂ, ਸੁੱਕ ਜਾਣਗੇ, ਤਾਰ ਲੈਣਗੇ। ਖੋਲਦੇ ਆ ਤਾਲਾ ਤੇ ਖੁੱਲ ਜਾ। ਲਓ ਜੀ, ਖੋਲ ਲਿਆ ਤਾਲਾ ਤੇ ਖੋਲ ਲਿਆ ਕੁੰਡੀਆਂ। ਆ ਕਰਦੇ ਆ ਸਾਈਡ ਤੇ ਆ ਦੀ ਜਰਾ। ਰੁਕੋ ਜੀ, ਪਾਟੀ ਆਂਦੀ ਹੈ ਜੀ, ਦੋ ਮਿੰਟ ਜੀ। ਹੁਣ ਦੇਖੋ ਜੀ ਕਬੂਤਰ ਆ ਮੋਜੀ ਲਿਆਏ ਸੀ ਕੱਲ ਤੇ ਉਹ ਲਾਲ ਚੀਨਾ ਲਿਆਏ ਸੀ ਕੱਲ ਮਿੱਤਰੋ। ਤੇ ਬੱਚੇ ਆਪਣੇ ਸਾਰੇ ਕੈਮ ਨੇ, ਉੱਤੇ ਬੈਠੇ ਆ ਤੇ ਕੱਢਦੇ ਆ ਬੱਚੇ, ਉਡਾਨੇ ਆ, ਫਿਰ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਲੋ ਜੀ, ਕੱਢ ਲਏ ਸੀ ਜੀ ਬੱਚੇ, ਪਾਤੇ ਜਾਲ ਚ ਤੇ ਛੋਟੇ ਵੀ ਕੱਢ ਲਏ, ਟਰੇ ਧਰਦੇ ਆ ਖੁੱਡੇ 'ਚ ਜੋੜੀ ਵਾਲਿਆਂ ਨੂੰ। ਤੇ ਲਾਤੀ ਸੀ ਇੱਕ ਛਤਰੀ। ਛਤਰੀ ਤਾਂ ਐ ਬਾਬੇ ਆਪਾਂ ਚਾਰ ਚਾਰ ਲਾਉਂਦੇ ਹੁੰਦੇ ਆ, ਬੱਚਾ ਇੱਕੋ ਹੀ ਉਡਾਣ ਵਾਲਾ, ਐਸੇ ਕਰਕੇ ਲਾਈ ਨਹੀਂ। ਇੱਕ ਉਰੇ ਲੱਗ ਜਾਂਦੀ ਹੈ ਤੇ ਦੋ ਉੱਤੇ ਲੱਗ ਜਾਂਦੀ ਆ ਆਪਣੀਆਂ, ਇੱਕ ਇਹ ਖੁੰਝੇ 'ਚ, ਇੱਕ ਉਹ ਖੁੰਝੇ 'ਚ, ਤੇ ਬੱਚਾ ਇੱਕੋ ਹੀ ਐ, ਇਸ ਕਰਕੇ ਲਾਈ ਨਹੀਂ। ਤੇ ਬੱਚੇ ਉਡਾਉਂਦੇ ਆ, ਕੱਢਦੇ ਆ ਤੇ ਕਰਾਉਂਦੇ ਆ ਤੁਹਾਨੂੰ ਸ਼ੌਂਕ। ਪਹਿਲਾਂ ਕਰੋ ਚੈੱਕ ਬਾਬਿਓ। ਲਓ ਜੀ, ਹੁਣ ਕੱਢਦੇ ਆ ਤੇ ਆਜੋ ਕਿਹੜਾ ਐਵੇਂ ਹੱਥ ਜਾਂਦਾ ਨਹੀਂ। ਲਓ ਜੀ, ਆ ਗਈ ਆਪਣੀ ਡੱਬੀ ਮਿੱਤਰੋ, ਡੱਬੀ ਛੱਡਦੇ ਆ। ਲੈ ਵੀ, ਤੇ ਇਹ ਆਪਣਾ ਬੱਚਾ ਮਿੱਤਰੋ, ਬੱਚਾ ਇਹਦਾ ਬੱਚਾ ਬੱਚਾ ਵੀ ਛੱਡਤਾ ਤੇ ਰਲ ਗਏ। ਲਓ ਜੀ, ਇਹਨਾਂ ਨੂੰ ਵੀ ਕਰਦੇ ਆ feed, ਇਹਨਾਂ ਨੂੰ ਲੱਗ ਰਹੀ ਆ ਭੁੱਖ। ਤੇ ਅੱਜ ਮੈਂ ਇਕੱਲਾ, ਅੱਜ ਦੇਖਦਾ ਕੋਈ ਲਾਨਾ ਜੁਗਾੜ ਤੇ ਕੈਮਰਾ ਕੁਮਰਾ ਧਰੂੰਗਾ ਕਿਸੇ ਪਾਸੇ। ਤੇ ਚੋਬਰ ਜਾ ਰਿਹਾ ਸਕੂਲ, ਅੱਜ ਐ ਜਾਂਦਾ ਨਹੀਂ ਹੁੰਦਾ ਸੀ, ਸਕੂਲ ਚੋਂ ਫੋਨ ਆਇਆ ਵੀ ਸਕੂਲ ਚ ਆ ਕੇ ਜਾਓ ਇੱਕ ਵਾਰੀ, ਤਾਂ ਕਰਕੇ ਸਕੂਲ ਜਾ ਰਿਹਾ।
ਲੋ ਜੀ ਬਾਬਿਓ, ਰੱਖਤਾ ਜੀ ਕੈਮਰਾ, ਸਹੀ ਆਈ ਜਾਂਦੀ ਹੋਊਗੀ ਵੀਡੀਓ। ਤੇ ਕਰਦੇ ਹਾਂ feed ਇਹਨਾਂ ਨੂੰ। ਆਇਆ ਸ਼ੇਰਾ ਕਿਰਾ, ਓਹੋ ਕੰਮ ਟੇਢਾ ਹੋ ਗਿਆ, ਰੁਕੋ ਜੀ ਦੋ ਮਿੰਟ। ਹੁਣ ਸੈੱਟ ਹੈ ਜੀ, ਹੁਣ ਦੇਖੋ ਜੀ। ਲੋ ਜੀ, ਕਰਦੇ ਹਾਂ ਜੀ feed. ਲੋ ਜੀ ਮੇਰੇ ਵੀਰੋ, ਇੱਕ ਬੱਚੇ ਨੂੰ ਕਰਤੀ feed ਤੇ ਦੂਜੇ ਨੂੰ ਕਰਦੇ ਹਾਂ ਹੁਣ। ਬਾਬੇ ਉਹ ਬੱਚੇ ਬਹੁਤ ਗੰਦੇ ਹੋ ਜਾਂਦੇ ਆ ਬਿੱਠਾਂ 'ਚ, ਇਹਨਾਂ ਨੂੰ ਜਾਲ 'ਚ ਪਾ ਕੇ ਰੱਖਿਆ ਕਰਾਂਗੇ ਹੁਣ, ਫਿਰ ਗੰਦੇ ਨਹੀਂ ਹੋਣੇ। ਐਂ ਤਾਂ ਮੈਲੇ ਮੈਲੇ ਜੇ ਸਹੀ ਨਹੀਂ ਲੱਗਦੇ, ਜਾਲ 'ਚ ਪਾ ਕੇ ਰੱਖਿਆ ਕਰਾਂਗੇ ਹੁਣ। ਲੋ ਜੀ, ਇਹਨੂੰ ਵੀ ਕਰਤੀ ਜੀ feed, ਚੱਕੋ ਜੀ। ਤੇ ਪਾਣੀ ਪਾ ਲਿਆ ਵਾਂ ਜੀ ਮੈਂ। ਲੋ ਜੀ, ਪਾ ਲਿਆ ਪਾਣੀ ਹੋਰ। ਤੇ ਰਾਤ ਛੋਲੇ ਭੇਣੇ ਭੁੱਲ ਗਏ, ਇਸੇ ਕਰਕੇ ਸਵੇਰੇ ਸਰੋਂ ਹੁਣ ਭੇਜ ਦਿੰਦੇ ਆ ਛੋਲੇ, ਸ਼ਾਮ ਨੂੰ ਖਵਾ ਦਾਂਗੇ। ਤੇ ਕਿਹੜਾ ਸਰੋਂ ਖਵਾ ਦਈਏ। ਲਓ ਜੀ ਮੇਰੇ ਵੀਰੋ, ਇਹ ਵੀ ਕਰਤਾ ਜੀ ਫੁੱਲ। ਤੇ ਰਹਿ ਗਿਆ ਆਪਣਾ ਇੱਕ ਬੱਚਾ। ਆਇਆ ਆਇਆ, ਤੈਨੂੰ ਭੁੱਖ ਲੱਗੀ ਹੈ, ਤੈਨੂੰ ਖਵਾ ਦਈਏ। ਲੈ ਵੀ ਖਾ ਤੂੰ ਵੀ। ਲੋ ਜੀ ਮੇਰੇ ਵੀਰੋ, ਇਹ ਵੀ ਕਰਤਾ ਫੁੱਲ। ਤੇ ਸਾਰੇ ਬੱਚਿਆਂ ਦੀਆਂ ਕਰਤੀਆਂ ਰਿਪੋਰਟਾਂ ਓਕੇ। ਅੱਜ ਤਾਂ ਇਹਨਾਂ ਨੂੰ ਜਾਲ 'ਚ ਪਾ ਕੇ ਰੱਖਿਆ ਕਰਾਂਗੇ, ਮੈਲੇ ਬਹੁਤ ਹੋ ਗਏ ਜੀ, ਐਵੇਂ ਐਵੇਂ ਕੰਮ ਲੋਟ ਨਹੀਂ ਹੋਣਾ। ਜੀ ਬੱਚਿਆਂ ਦੀ ਨਿਗਾਹ ਮਰਾ ਦਈਏ, ਬੱਚੇ ਆਂਦੇ ਤੇ ਆਪਣੇ ਗੋਲੀ ਨੂੰ ਵੀ ਨਵਾ ਦਈਏ ਮਿੱਤਰੋ। ਬਹੁਤ ਦਿਨ ਹੋ ਗਏ, ਦੋ ਤਿੰਨ ਦਿਨ ਹੋ ਗਏ ਐਵੇਂ ਤਾਂ। ਨਵਾ ਦਈਏ ਇਹਨੂੰ, ਸੁੱਤਾ ਪਿਆ ਆਰਾਮ ਨਾਲ। ਆਇਆ ਕਿਹੜਾ ਹੁਣ ਤੂੰ ਨਾਲ ਹੈ। ਲਓ ਜੀ, ਨਹਾ ਕੇ ਮਿਲਦੇ ਆ ਇੱਕ ਵਾਰੀ। ਲਓ ਜੀ, ਪਾਣੀ ਪੂਣੀ ਤਾਂ ਮਾਰਤਾ ਤੇ ਸਾਬਣ ਭਾਲ ਜਾਂਦੇ ਆ ਜੀ। ਸਾਬਣ ਲਾ ਦਈਏ ਇਹਦੇ, ਇਹਦੇ ਵਾਲੀ ਸਾਬਣ ਆਮ ਪਈ ਮਿੱਤਰੋ। ਲਓ ਜੀ, ਕੀੜੇ ਕੂੜੇ ਨਹੀਂ ਪੈਂਦੇ ਸਾਬਣ ਨਾਲ। ਲਾ ਲੂ ਕੇ ਤੇ ਕਰਦੇ ਆ ਸਿਰ ਤੇ ਕਪੜਾ ਚੱਕਦੀ ਯਾਰ ਮੇਰੇ ਵੀਰੋਂ, ਚੱਕਿਆ ਸੀ ਪਤਾ ਨਹੀਂ ਕਿੰਨੇ ਡੇਗਤਾ ਥੱਲੇ। ਤੇ ਕਪੜਾ ਚੱਕ ਦਈਏ, ਨਿਗਾਹ ਦਾ ਮਰਾਈ ਦੇਵਾਂਗੇ, ਬਾਅਦ ਚ ਮਰਾ ਦਾਂਗੇ। ਤੇ ਇੱਕ ਵਾਰੀ ਸਾਬਣ ਲਾ ਦਈਏ, ਕਰਦੇ ਆ ਇਹਦੀ ਰਿਪੋਰਟਾਂ ਓਕੇ। ਲੋ ਜੀ ਬਾਬਿਓ, ਨਵਾਦਾ ਜੀ ਗੋਲੀ ਆ ਨੂੰ ਐ ਹੀ ਖਾਣ ਦੀ ਚੀਜ਼ ਹੈ ਕੋਈ। ਲੋ ਜੀ, ਨਵਾਤਾ। ਤੇ ਬੱਚੇ ਆਪਣੇ ਦਿਖ ਹੀ ਨਹੀਂ ਆਂਦੇ, ਕਿੱਧਰ ਵਗ ਗਏ, ਕਿੱਧਰ ਵਗ ਗਏ। ਰੁਕੋ ਮੇਰੇ ਵੀਰੋ, ਇੱਕ ਵਾਰੀ ਮੈਂ ਦੇਖ ਲਾਂ, ਫਿਰ ਦਿਖਾਣਾ ਤੁਹਾਨੂੰ।
ਉਹ ਫਿਰਦੇ ਜੀ, ਟਾਵਰ ਦੇ ਮਗਰ ਫਿਰਦੇ ਜੀ। ਚਾਹ ਜਾ ਗਿਆ ਮੇਰੇ ਵੀਰੋ, ਘਰ ਤੋਂ ਪਾਸੇ ਹੋ ਕੇ ਉੱਡੀ ਜਾਂਦੇ। ਉਹ ਆਂਦੇ ਮੇਰੇ ਵੀਰੋ, ਜੇ ਦਿਖਦੇ ਹੋਣ ਤੁਹਾਨੂੰ, ਉਹ ਆਂਦੇ ਟਾਵਰ ਦੇ ਪਿੱਛੇ। ਇਹ ਤਾਂ ਗਲਤ ਹੋ ਗਿਆ ਕੰਮ, ਟਾਵਰ ਦੇ ਨਾਲ ਬੈਰ ਲਾ ਜੇ ਬੱਚਾ। ਆ ਗਈ, ਆ ਗਈ, ਆ ਗਈ, ਆ ਗਈ। ਇੱਕ ਜਹਾਜ਼ ਆ ਗਿਆ ਮੇਰੇ ਵੀਰੋ। ਲਓ ਜੀ, ਆ ਗਏ ਜੀ, ਘਰ ਤੇ ਆ ਗਏ। ਕੋਈ ਚੱਕਰ ਨਹੀਂ, ਹੁਣ ਘਰ ਤੇ ਆ ਗਏ। ਖੱਬਾ ਕਾਲਾ ਟੂਸਾ ਗੁਲਾਬੀ ਢਿੱਡ ਤੇ ਡੱਬੀ ਆਪਣੀ ਸਪੇਅਰ ਹੈ, ਤੁਹਾਨੂੰ ਪਤਾ ਹੀ ਹੈ। ਆ ਫਿਰਦੇ ਜੀ, ਘਰ ਤੇ ਆ ਗਏ, ਕੋਈ ਚੱਕਰ ਨਹੀਂ ਹੁਣ। ਪਿਓ ਤੇ ਬੱਚੇ ਦੇਖਣਾ ਐਸੀ feed ਵੀ ਸਹੀ ਕਰੀ ਹੋਈ ਹੈ ਕਿ ਨਹੀਂ ਕਰੀ ਹੋਈ। ਇੱਕ ਬੱਚਾ ਛੋਟਾ ਰਹਿ ਗਿਆ ਮੇਰੇ ਵੀਰੋ। ਹੁਣ feed ਤਾਂ ਕਰੀ ਹੋਈ ਹੈ, ਉਹ ਵੀ ਨਹੀਂ ਕਰੀ ਹੋਈ ਜਿਵੇਂ ਫਰਕ ਜੀ ਨਹੀਂ। ਇੱਕ ਵੱਡਾ ਬਹੁਤ ਫਰਕ ਹੈ ਮੇਰੇ ਵੀਰੋ। ਇੱਕ ਡੱਬਾ ਬਣ ਗਿਆ ਤੇ ਬਣੂਗਾ ਤਾਂ ਇਹ ਵੀ ਮੇਰੇ ਹਿਸਾਬ ਨਾਲ ਡੱਬਾ ਹੀ। ਕਮਜ਼ੋਰ ਰਹਿ ਗਿਆ ਜੀ ਥੋੜਾ ਜਿਹਾ। ਦੇਖਦੇ ਹਾਂ, ਛੋਲੇ ਛੋਲੇ ਖਵਾਉਂਦੇ ਹਾਂ, ਕਰਦੇ ਹਾਂ, ਫਿਰ ਅੱਗੇ ਦੇਖਦੇ ਹਾਂ। ਤੇ ਇਹਨਾਂ ਦੇ ਬੱਚੇ ਨਹੀਂ ਹੈਗੇ ਮੇਰੇ ਵੀਰੋ, ਇਹ ਇਹਨਾਂ ਦੇ ਨਹੀਂ ਹੈਗੇ। ਇਹਨਾਂ ਥੱਲੇ ਆਂਡੇ ਧਰੇ ਸੀ ਆਪਾਂ, ਬੱਚੇ ਹੋਰ ਕਿਸੇ ਦੇ ਆ, ਪਲਾਏ ਇਹਨਾਂ ਤੋਂ ਹੈ। ਤੇ ਬੱਚੇ ਬੰਦ ਕਰੇ ਹੋਏ ਆ, ਲੜੀ ਜਾਂਦੇ ਆਪਸ ਚ। ਤੇ ਲਾਲ ਚੀਨਾ ਚੱਕ ਲਿਆ, ਇਹਨੂੰ ਹੋ ਰਿਹਾ ਜ਼ੁਕਾਮ, ਇਹਨੂੰ ਦੇ ਦਈਏ ਮੈਡੀਸਿਨ। ਤੇ ਫੜ ਲਿਆ, ਤੈਨੂੰ ਬਾਹਰ ਲੈ ਕੇ ਚੱਲਦੇ ਆ। ਲਓ ਜੀ ਮੇਰੇ ਵੀਰੋ, ਤੇ ਆ ਤੇ ਜਾਲ 'ਚ ਤੇ ਹੁਣ ਮੈਡੀਸਿਨ ਚੱਕ ਲਿਆਈਏ। ਮੈਡੀਸਿਨ ਪਈ ਹੋਊਗੀ ਅੰਦਰ, ਰਾਤ ਕੱਢੀ ਸੀ, ਪਤਾ ਨਹੀਂ ਚੋਬਰ ਨੇ ਰੱਖੀ ਹੈ ਕਿ ਨਹੀਂ ਰੱਖੀ। ਲੋ ਜੀ, ਬਾਹਰ ਹੀ ਧਰ ਗਿਆ, ਜਿਹਦਾ ਪਤਾ ਸੀ ਮੈਨੂੰ ਉਹੀ ਕੰਮ ਕਰ ਗਿਆ ਚੋਬਰ। ਲੋ ਜੀ, ਦੇ ਦੀ ਉਹਨੂੰ ਮੈਡੀਸਿਨ ਕਰਾਂ। ਤੇ ਰਾਤ ਕੱਲ ਵਾਲੇ ਵਲੋਗ 'ਚ ਦਿਖਾਈ ਸੀ ਆਪਾਂ ਬਈ ਕਿਹੜੀ ਗੋਲੀ ਆ ਇਹ। ਇਹ ਸੀ ਬਈ, ਕੀ ਨਾਮ ਸੀ ਇਹਦਾ, ਡੇਢ ਸੌ ਡੂਢ ਸੌ ਸੀ ਬਈ, ਪਤਾ ਨਹੀਂ ਕਿਹੜੀ ਸੀ, ਤੇ ਬਾਅਦ ਚ ਦੱਸ ਦੂੰ ਬਈ, ਨਾਮ ਭੁੱਲ ਜੇ ਗਿਆ ਮੈਂ। ਤੇ ਕਿਹੜਾ ਦੇ ਦਈਏ, ਇੱਕ ਵਾਰੀ ਇੱਕ ਵਾਰੀ ਦੇ ਦਈਏ ਤੇ ਫਿਰ ਦੱਸਦੇ ਹਾਂ ਬਾਬਿਆਂ। ਕਿਹੜਾ ਇਹਨੂੰ ਦੇ ਦਈਏ ਤੇ ਫਿਰ ਕਰਦੇ ਤੁਹਾਡੇ ਨਾਲ ਅੱਗੇ ਸ਼ੇਅਰ। ਤੇ ਖੋਲ ਕੇ ਚੁੰਝ ਪੱਟ ਕੇ, ਓਹੋ, ਕੀ ਕਰੀਏ ਨਾ ਤੋਏ, ਕੀ ਕਰੀਏ ਨਾ, ਖਾਲਾ ਖਾਲਾ ਸੈੱਟ ਹੋ ਜੂ ਜ਼ੁਕਾਮ। ਲੋ ਜੀ, ਖਵਾਤੀ। ਇਹ ਉਹੀ ਹੈ ਜੀ ਜਿਹੜਾ ਕੱਲ ਲੈ ਕੇ ਆਏ ਸੀ ਬਈਆਂ ਤੋਂ, ਉਹੀ ਲਾਲ ਚੀਨਾ ਜੀ। ਉਹਨੂੰ ਪਾਣੀ ਪਿਆਦਾ ਸੀ ਬਾਬਿਓ ਦਸ ਐਮ ਐਲ ਤੇ ਛੱਡਤਾ ਉਹਨੂੰ ਖੁੱਡੇ 'ਚ। ਤੇ ਪਾਣੀ ਭਰਦੇ ਭਰਦੇ ਮੈਂ ਹੋ ਗਿਆ ਆਪ ਗਿੱਲਾ। ਦਿਖਾਉਂਦੇ ਆ ਤੁਹਾਨੂੰ। ਲਓ ਜੀ, ਕਰੋ ਚੈੱਕ, ਗਿੱਲਾ ਕਿਵੇਂ ਹੋ ਗਿਆ ਇਹ ਮੈਂ ਤੁਹਾਨੂੰ ਦੱਸਦਾ। ਮੈਂ ਭਰਦਾ ਸੀ ਪਾਣੀ ਗਲਾਸ 'ਚ ਤੇ ਮੈਂ ਇੱਕਦਮ ਟੂਟੀ ਚਲਾਤੀ ਵੀਡੀਓ ਦੇ ਚੱਕਰ 'ਚ ਤੇ ਮੈਂ ਹੋ ਗਿਆ ਗਿੱਲਾ। ਤੁਹਾਨੂੰ ਪਤਾ ਹੀ ਹੈ ਤੀ ਕਿੱਥੋਂ ਤੱਕ ਮਾਰ ਹੈ, ਟੂਟੀ ਥੋੜੀ ਦੂਜੀ ਹੈ ਤਾਂ ਕਰਕੇ। ਚਲੋ ਛੱਡੋ, ਕੋਈ ਨਹੀਂ ਉਹ ਤਾਂ। ਬੱਚੇ ਦਿਖਾਉਂਦੇ ਆ ਤੁਹਾਨੂੰ ਕਿੱਥੇ ਫਿਰਦੇ ਆ।
ਬੱਚੇ ਰੁਕੋ, ਭਾਲ ਲਈਏ, ਫਿਰ ਦਿਖਾਉਂਦੇ ਤੁਹਾਨੂੰ। ਬਾਬਿਓ, ਬੱਚੇ ਫਿਰਦੇ ਹੋ, ਇੱਕ ਫਿਰਦਾ ਉਹ ਤੇ ਸਪੇਅਰ ਆਪਣੀ ਉਰੀ ਹੋ ਗਈ, ਕੋਈ ਚੱਕਰ ਨਹੀਂ। ਵਧੀਆ ਚਾਲ ਚ ਹੈ, ਵਧੀਆ ਉੱਡੀ ਜਾਂਦਾ ਅੱਜ ਬੱਚਾ ਤੇ ਵਧੀਆ ਹੀ ਹੈ, ਉੱਡੀ ਜਾਂਦਾ। ਕੀ ਕਿਹੜਾ ਸਮਾਨਾ ਵੀ ਰੱਖਦੀ ਹੈ, ਸਿਰਿੰਜ ਰੱਖਦੀ ਹੈ। ਸਿਰਿੰਜ ਆਪਣੀ ਟੁੱਟ ਗਈ, ਨਵੀਂ ਲਿਆਉਣ ਵਾਲੀ ਹੈ, ਕੋਈ ਨਹੀਂ, ਕੰਮ ਸਾਰੀ ਜਾਂਦੀ ਆਪਣਾ। ਸਮਾਨਾ ਆਪਾਂ ਉਰੇ ਰੱਖਦੇ ਹਾਂ ਮਿੱਤਰੋ। ਤੇ ਆਹ ਦੇਖੋ ਸਮਾਨਾ ਬਹੁਤ ਸੋ ਮੈਨੀ, ਤੇ ਇਹ ਕਿਸੇ ਦਿਨ ਨਹੀਂ ਖੋਲਾਂਗੇ ਤਾਲਾ, ਜਦੋਂ ਇਹਦੀ ਲੋੜ ਹੋਈ ਫੇਰ ਹੀ ਖੋਲਾਂਗੇ। ਇਹ 'ਚ ਹੀ ਬਹੁਤ ਸਮਾਨ ਪਿਆ, ਪਟਾਰੀ ਫਿਰ ਉਹਦੀ ਖੁੱਲੂਗੀ, ਤੁਹਾਨੂੰ ਪਤਾ ਹੀ ਹੈ ਜਦੋਂ। ਇਹ ਵੀ ਲਾ ਰੱਖੀ ਹੈ, ਚਲੋ ਬਾਅਦ ਚ ਦੇਖਾਂਗੇ ਇਹਨਾਂ ਨੂੰ ਵੀ। ਤੇ ਬੱਚੇ ਉੱਡੀ ਜਾਂਦੇ ਆਪਣੇ, ਤੇ ਰੋਟੀ ਰੋਟੀ ਖਾਈ ਨਹੀਂ, ਰੋਟੀ ਰੋਟੀ ਖਾ ਕੇ ਫੇਰ ਦੇਖਦੇ ਆਂ ਆਨੇ ਉੱਤੇ। ਰੋਟੀ ਖਾ ਲਈਏ ਕਿਹੜਾ, ਸੈੱਟ ਬੈਟ ਹੋ ਜਾਈਏ, ਆਪ ਵੀ ਜ਼ਰੂਰੀ ਹੈ। ਤੇ ਕਰਦੇ ਆਂ ਤੁਹਾਡੇ ਨਾਲ ਅੱਗੇ ਸ਼ੇਅਰ। ਕੁੰਡੀ ਕੁੰਡੀ ਲਾ ਦਈਏ। ਲਓ ਜੀ, ਲਓ ਜੀ ਮੇਰੇ ਵੀਰ, ਤੇ ਬੱਚੇ ਅੰਦਰ ਹੀ ਕਰਕੇ ਜਾਵਾਂਗੇ, ਅੰਦਰ ਹੀ ਕਰਕੇ ਚੱਲ ਜਾਵਾਂਗੇ, ਬਾਹਰ ਤਾਂ ਛੱਡਦੇ ਨਹੀਂ ਤਾਂ ਬਿੱਲੀ ਮਿੰਟ ਨਹੀਂ ਲਾਣੀ। ਤੇ ਆ ਯਾਰ ਬੱਚੇ ਗੰਦੇ ਬਹੁਤ ਹੋ ਰਹੇ ਆ, ਬਸ ਅੱਜ ਤੋਂ ਜਾਲ 'ਚ ਛੱਡਿਆ ਕਰਾਂਗੇ, ਬਿੱਠਾਂ ਥੱਲੇ ਥੱਲੇ ਰਹਿ ਜਾਣਗੇ, ਇਸ 'ਚ ਛੱਡ ਕੇ ਖੁੱਡੇ 'ਚ ਰੱਖ ਦਾਂਗੇ ਤੇ ਗੰਦੇ ਘੱਟ ਹੋਣਗੇ। ਜਿੰਨੇ ਸਾਫ਼ ਹੁੰਦੀ ਹੈ, ਜਿੰਨੀ ਸਫਾਈ ਹੁੰਦੀ ਹੈ, ਓਨਾ ਸਵਾਦ ਆਉਂਦਾ ਮੇਰੇ ਵੀਰੋ ਆਪਾਂ ਨੂੰ। ਤੇ ਕਰਦੇ ਹਾਂ ਅੱਗੇ ਸ਼ੇਅਰ। ਹਾਂਜੀ ਬਾਬਿਓ, ਬੱਚੇ ਪਾਲੇ ਸੀ ਜਾਲ 'ਚ ਤੇ ਰੋਟੀ ਖਾਣ ਤਾਂ ਮੈਂ ਗਿਆ ਨਹੀਂ, ਮੈਂ ਸੋਚਿਆ ਚੱਲ ਬੱਚੇ ਅੰਦਰ ਕਰੀ ਚੱਲੀਏ ਤੇ ਭਾਈਆਂ ਨੂੰ ਵੀ ਦਿਖਾ ਦਈਏ ਵੀ ਬੱਚੇ ਅੰਦਰ ਕਰੀ ਜਾਂਦੇ। ਗੇਟ ਖੋਲ ਲਈਏ ਕਿਹੜਾ। ਤੇ ਲਓ ਜੀ, ਤੇ ਅੰਦਰ ਓਹੋ ਬਾਗਾ ਬਾਗਾ ਬਾਗਾ, ਇਹ ਇਹਨੂੰ ਐ ਧਰ ਦੀ ਜਰਾ। ਲਓ ਜੀ, ਕਰਤੇ ਜੀ ਬੱਚੇ, ਤੇ ਬਾਕੀ ਸਾਰੇ ਸੈੱਟ ਨੇ। ਤੇ ਉਹ ਆਂਡਿਆਂ ਤੇ ਬੈਠਾ ਕਬੂਤਰ ਆਪਣਾ, ਤੇ ਫਿਰ ਦੇ ਬਾਕੀ ਤੇ ਕਬੂਤਰ ਇੱਕ ਜੋੜੀ ਉੱਥੇ ਉਹ ਵੀ ਛੱਡਾਂਗੇ ਜਦੋਂ ਬੱਚੇ ਪਾਲ ਲਏ ਉਹਨੇ। ਤੇ ਸਾਰੀਆਂ ਰਿਪੋਰਟਾਂ ਓਕੇ ਕਰਾਂਗੇ ਬਾਬੇ ਆਪਾਂ, ਸ਼ੌਂਕ ਵਧੀਆ ਸ਼ੌਂਕ ਕਰਾਵਾਂ ਕਰਾਇਆ ਕਰਾਂਗੇ, ਬੱਚੇ ਹੋ ਜਾਣ ਤਾਂ ਉੱਡਣ ਵਾਲੇ, ਸਿਰਾ ਗੱਲਬਾਤ ਕਰਾਂਗੇ। ਚਲੋ ਜੀ, ਮੈਂ ਰੋਟੀ ਖਾ ਆਵਾਂ, ਰੋਟੀ ਖਾ ਕੇ ਆਨੇ ਉੱਤੇ ਦੇਖਦੇ ਹਾਂ ਕੀ ਬਣਦਾ। ਠੀਕ ਹੈ ਜੀ। ਜੀ ਬਾਬਿਓ, ਬੱਚੇ ਮੇਰੇ ਹਿਸਾਬ ਨਾਲ ਬਹਿ ਗਏ, ਉਰੇ ਤਾਂ ਦਿਖਦੇ ਨਹੀਂ ਪਏ, ਤੇ ਉੱਤੇ ਜਾ ਕੇ ਦੇਖਦੇ ਆਂ।
ਉਰੇ ਤਾਂ ਮੇਰੇ ਹਿਸਾਬ ਨਾਲ ਬਹਿ ਹੀ ਗਏ, ਅੰਦਰ ਅੰਦਰ ਕਰਦੇ ਆ ਬੱਚੇ ਤੇ ਕਰਦੇ ਆ ਤੁਹਾਡੇ ਨਾਲ ਸ਼ੇਅਰ। ਇਹ ਆਪਣੀ ਗਲੀ ਮਿੱਤਰੋ। ਲੋ ਬਾਬਿਓ, ਬੱਚੇ ਆ ਗਏ ਛਤਰੀ ਦੇ ਤੇ ਇਹਨਾਂ ਨੂੰ ਕਰਦੇ ਆ ਅੰਦਰ ਤੇ ਰੋਟੀ ਰੋਟੀ ਖਾ ਦਿੰਦੀ ਮੇਰੇ ਵੀਰੋ, ਰਿਪੋਰਟਾਂ ਕਰ ਆਂਦੀਆਂ ਓਕੇ ਤੇ ਅੰਦਰ ਪਾਉਂਦੇ ਆ ਇਹਨੂੰ। ਅੱਜ ਦਿਖਾਇਆ ਨਹੀਂ ਜਾਣਾ ਮੇਰੇ ਵੀਰੋ, ਕੱਲਾ ਮੈਂ ਅੱਜ ਪਾ ਕੇ ਫੇਰ ਦਿਖਾਣਾ ਤੁਹਾਨੂੰ। ਲੋ ਬਾਬਿਓ, ਕਰਤਾ ਬੱਚਾ ਅੰਦਰ ਤੇ ਡੱਬੀ ਵਗ ਗਈ ਉੱਤੇ, ਕਰਤੇ ਵੀ ਇਹ ਵੀ ਅੰਦਰ। ਲਓ ਜੀ, ਇਹ ਵੀ ਚੜ ਗਿਆ ਉੱਤੇ।
ਮੇਰੇ ਵੀਰੋਂ ਚੱਲੇ ਆ ਜੀ ਬੱਕਰਿਆਂ ਵਾਸਤੇ ਪੱਠੇ ਲੈਣ ਤੇ ਜਾ ਕੇ ਮਿਲਦੇ ਆ ਜੀ ਤੁਹਾਨੂੰ।
ਜੀ ਬਾਬਿਓ, ਤੇ ਚੱਕ ਲਿਆ ਸੀ ਜੀ ਨੀਰਾ। ਆਪਣਾ ਕੋਈ ਖੇਤ ਖੂਤ ਨਹੀਂ ਹੈਗਾ, ਆਪਾਂ ਲੈ ਕੇ ਆਏ ਆ ਮੁੱਲ ਦੁਕਾਨ ਤੇ ਬੱਕਰਿਆਂ ਵਾਸਤੇ ਤੇ ਦੁਕਾਨ ਤੇ ਛੱਡ ਕੇ ਫਿਰ ਘਰੇ ਚੱਲਦੇ ਆ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਲਓ ਜੀ, ਪਹੁੰਚ ਗਏ ਜੀ ਦੁਕਾਨ ਤੇ ਨੀਰਾ ਲੈ ਕੇ। ਚੱਕਦੇ ਚੱਕਦੇ ਚੁੱਪ ਦਾ। ਲਓ ਜੀ, ਨੀਰਾ ਪਾ ਦੀਏ ਕਿਰਾ ਆਪਣੇ ਮਾਲ ਨੂੰ। ਲਓ ਜੀ, ਕਰੋ ਜੀ ਸ਼ੌਂਕ ਆਪਣੇ ਮਾਲ ਦਾ।
ਅਮਲੀ ਬਾਬਾ, ਅਮਲੀ ਬਾਬਾ।
ਇਹਨੂੰ ਕਹਿੰਦੇ ਜੀ ਅਮਲੀ ਮੇਰੇ ਵੀਰੋਂ, ਕੋਕੇ ਪੂਰੇ ਲਾਂਦਾ ਹੈ।
ਤੇ ਅੱਖਾਂ 'ਚ ਕੀ ਬਾਤ ਹੈ ਓਏ?
ਪਹੁੰਚ ਗਏ ਜੀ ਘਰੇ, ਗੋਲੀ ਥੱਲੋਂ ਖੋਲ ਲਿਆਂਦਾ, ਉਹਦੇ ਬੰਨਦੇ ਆ, ਚੁੱਪ ਰੋ ਬੈਠਾ ਤੇ ਕਰਦੇ ਆ ਕੋਈ ਗੇਮ ਪਾਣੀ ਦੀ ਗੱਲਾਂ ਚਾਰਕ, ਫਿਰ ਅੱਗੇ ਵਧਦੇ ਆ। ਲਓ ਜੀ, ਕੱਢਦੇ ਆ ਕੁੱਜੇ ਕਾਜੇ ਸਾਫ਼ ਕਰਕੇ ਰੱਖਾਂਗੇ ਅੱਜ ਪਾਣੀ। ਚੋਬਰ ਟੂਟੀ ਲਾਈ ਖੜਾ ਮੇਰੇ ਵੀਰੋਂ ਤਾਜ਼ੇ ਪਾਣੀ ਵਾਲੀ, ਤੇ ਲਾਈਟ ਲਾ ਦਈਏ। ਲਓ ਜੀ, ਲਾਤੀ ਬੱਤੀ, ਵੱਡੀ ਲਾਵਾਂਗੇ ਕੋਈ ਨਹੀਂ, ਜਦੋਂ ਆਪਣੇ ਕਬੂਤਰ ਰਾਤਾਂ ਪਾਇਆ ਕਰਨਗੇ।
ਹੈ ਲਾਈਟ ਦਾ ਚਾਨਣ ਨਹੀਂ ਹੈਗਾ।
ਖੜ ਜੋ, ਬੱਚੇ ਤਿਆਰ ਹੋਈ ਜਾਂਦੇ ਆ, ਫੇਰ ਤੁਹਾਨੂੰ ਦਵਾਇਆ ਕਰਾਂਗੇ ਸਵਾਦ ਮੇਰੇ ਵੀਰੋ। ਕਿਹੜਾ ਖੋਲ ਲਈਏ ਖੁੱਡਾ, ਲਾ ਦਈਏ ਇਹਦੀ ਵੀ ਲਾਈਟ, ਪਾ ਦਈਏ ਦਾਣਾ ਤੇ ਖੋਲ ਕੇ ਫਿਰ ਦਿਖਾਉਂਦੇ ਆ। ਲਓ ਜੀ, ਰੱਖ ਦਈਏ ਜੀ ਦਾਣੇ, ਇਹ ਖਾ ਲਏ ਤਾਂ ਫਿਰ ਹੋਰ ਧਰ ਦਾਂਗੇ। ਲੋ ਇਹ ਕੁੱਜਾ ਵੀ ਚੱਕ ਲਈਏ, ਪਾਣੀ ਬਦਲਦੇ ਆ, ਤਿੰਨ ਚਾਰ ਦਿਨ ਹੋ ਗਏ ਸਾਫ਼ ਨਹੀਂ ਕਰਿਆ।
ਲਓ ਜੀ, ਤਾਜੇ ਪਾਣੀ ਟੂਟੀ ਬਾਗੀ।
ਤੇ ਅੱਜ ਪਾਵਾਂਗੇ tateracycline ਤੇ liver ਬਾਵਨ ਪਾ ਦਾਂਗੇ, ਐਂਟੀਬਾਇਓਟਿਕ ਪਾ ਦਾਂਗੇ ਮਾੜੀ ਜੀ, ਕਬੂਤਰ ਸਾਫ਼ ਰਹਿਣਗੇ। ਤੇ ਚੋਬਰ ਕੀ ਹੋ ਗਿਆ?
ਖਤਮ।
ਖਤਮ।
ਇਹ ਟੂਟੀ ਗਈ।
ਤੂੰ ਸਾਰੇ ਰਮਾਨਾਂ ਦੇ ਪਾਣੀ ਫੇਰਦਾ ਹੋਵੇ, ਤੱਤਾ ਤੱਤਾ ਆਂਦਾ ਸੀ ਪਾਣੀ, ਨਿੱਘਾ ਨਿੱਘਾ ਪਾਣੀ ਆਂਦਾ ਸੀ। ਹੁਣ ਫਿਰ ਥੱਲੋਂ ਲੈਣਾ ਪਊਗਾ ਗਿੱਜਰ ਚੋਂ।
ਆਊਗੀ, ਆਊਗੀ ਟੂਟੀ। ਇਹਦਾ ਮੋਟਰ ਨਾ ਬੰਦ ਕਰਤੀ ਹੋਵੇ।
ਆਊਗੀ, ਆਇਆ ਇਹ ਨਹੀਂ ਆਂਦੀ ਹੁਣ, ਗੁੱਸੇ ਹੋ ਗਈ। ਤੂੰ ਭੈਣ ਚ ਪਾਣੀ ਦੀ, ਤੂੰ ਪਾਣੀ ਦੀ ਵੇਸਟੇਜ ਕਰੀ ਜਾਂਦਾ ਚੋਬਰ, ਭੈਣ ਦੀ ਆ ਕੀ ਕਰਿਆ
ਆਪਣੇ ਦਾ ਕੌਣ ਗੁੱਸੇ ਹੋਊਗਾ ਯਾਰ? ਇਹ ਆਪਣਾ ਕਾਰੀਗਰੀ ਹੈ।
ਜੀ। ਬਾਬਿਓ, ਭਰ ਲਿਆਤੀ ਨਿੱਘੇ ਪਾਣੀ ਦੀ ਬਾਲਟੀ ਤੇ ਹੁਣ ਉੱਤੇ ਲੈ ਕੇ ਇਹਨੂੰ ਪਾਉਂਦੇ ਆ। ਪਹੁੰਚ ਗਏ ਜੀ ਉੱਤੇ, ਰੱਖਤਾ ਤੇ ਚੋਬਰ ਪੀਪੀਆਂ ਸਾਫ਼ ਕਰੀ ਜਾਂਦਾ, ਉੱਧਰਲੇ ਖੁੱਡੇ ਦੀ ਕੱਢ ਲਈ ਏ। ਤੇ ਐ ਨਾ ਕਰ, ਲਾਈਟ ਲਾ ਲਈ ਕਰਾਂ। ਲਓ ਜੀ, ਇਹ ਵੀ ਚੱਕ ਲਈ ਜੀ। ਲਓ ਜੀ, ਚੱਕ ਲਈ ਤੇ ਚੋਬਰ ਨੂੰ ਦਿੰਦੇ ਆ, ਚੋਬਰ ਪਾਣੀ ਮਾਰ ਦੂਗਾ। ਲੈ ਵੀ ਚੋਬਰਾ ਕਰ, ਚਾਬੀ ਚੱਕ ਲਿਆਈਏ। ਤੇ ਚਾਬੀ ਕਿੱਥੇ ਆ ਓਏ? ਆਈ, ਆ ਰਹੀ, ਆ ਰਹੀ। ਤੇ ਤੁਹਾਨੂੰ ਕਿਹਾ ਸੀ ਵੀ ਪਟਾਰੀ ਮੌਕੇ ਤੇ ਖੁੱਲੂਗੀ, ਖੋਲ ਕੇ ਦਿਖਾ ਦਈਏ ਮੇਰਾ, ਦਿਖਾ ਦਈਏ ਮੁੰਡਿਆ, ਉਹ ਮੁੰਡਿਆ ਦਿਖਾ ਦਈਏ ਕਿ ਤੂੰ ਬੋਲਦਾ ਹੀ ਨਹੀਂ ਓਏ। ਖੜ ਜੋ, ਖੜ ਜੋ ਜੀ ਦੋ ਮਿੰਟ। ਚਾਬੀ ਕਿਹੜੀ ਹੈ ਚੋਬਰਾ ਓਏ?
ਜਿਹੜਾ ਜੀ ਕਰਦਾ ਉਹ ਪਾ ਲਿਆ ਕਰ ਵਿੱਚ।
ਆ ਰਹੀ ਹੈ। ਲਓ ਜੀ, ਵਿੱਚ ਪਾ ਕੇ
ਗੇੜਾ ਦੇ ਦੋ।
ਗੇੜਾ ਦੇ ਦੋ।
ਹਾਂਜੀ।
ਲਓ ਜੀ, ਤੇ ਤਾਲਾ ਧਰ ਦਈਏ। ਤੇ ਲਓ ਜੀ, ਖੁੱਲ ਗਈ ਜੀ ਪਟਾਰੀ ਤੇ ਇਹ ਚ ਖੇਡ ਪਾਣੀ ਪਈ ਹੈ ਮੇਰੇ ਵੀਰੋ। ਤੇ ਆਪਾਂ ਚੱਕਣਾ tateracycline ਤੇ liver ਬਾਵਨ ਇਹਦੇ ਵਿੱਚ ਹੈਗੇ, ਇਹਦੇ ਵਿੱਚ ਤਾਂ ਨਹੀਂ ਹੈਗੀ। ਆਓ ਵੀ, ਆਓ ਵੀ, ਆਓ ਵੀ, ਮਿਲ ਗਈ, ਮਿਲ ਗਈ। ਉਹਦੇ ਧਰ ਦਈਏ ਇਹਨੂੰ। ਲਓ ਜੀ, liver ਬਾਵਨ ਤੇ ਪਾਣੀ ਚ ਪਾਵਾਂਗੇ, ਦੱਸਦੇ ਹਾਂ ਕਿੰਨੀ ਕਿੰਨੀ ਪਾਵਾਂਗੇ। ਤੇ ਪਟਾਰੀ ਕਰਦੇ ਮੇਰੇ ਵੀਰੋ ਬੰਦ। ਬਾਕੀ ਸਮਾਨਾਂ ਦਾ ਦੇਵਾਂਗੇ ਤੁਹਾਨੂੰ, ਬਾਕੀ ਸਮਾਨ ਬਾਰੇ ਦੱਸਾਂਗੇ ਜਦੋਂ ਜਦੋਂ ਲੋੜ ਪਊਗੀ ਉਦੋਂ ਦੱਸਾਂਗੇ ਬਈ ਪਟਾਰੀ ਚ ਕੀ ਕੁਛ ਪਿਆ। ਤੇ ਫਿਲਹਾਲ ਲਈ ਬੰਦ ਕਰਦੇ ਇਹਨੂੰ, ਲੈ ਚੱਲਦੇ ਆਂ। ਲੈ ਵੀ ਮੁੰਡਿਆ, ਪਾ ਦੇ ਕਰਾਂ।
ਇਹ ਭੈਣ ਦੇ ਲੱਗੜੀ ਤੇ ਤਾਂ ਖਾਲੀ ਐ, ਇਹ ਖਾਲੀ ਆ ਦੇਖ ਦਾ
ਖਾਲੀ ਹੈ, ਤੂੰ ਮੇਰੀ ਬੇਇੱਜ਼ਤੀ ਕਰੀ ਆ। ਉਹ ਆ ਕੀ ਕਰਤਾ? ਉਹ ਪੈਂਦੀ ਯਾਰ।
ਖਾਲੀ ਜਾਂਦਾ ਇਹ ਕਿੱਥੇ ਖਾਲੀ ਐ?
ਉਹ ਜੀ, ਲਓ ਜੀ, ਚੋਪਰ ਥੋੜਾ ਆਊਟ ਹੋ ਰਿਹਾ, ਅਸਮਾਨ ਨਹੀਂ ਮਿਲਿਆ ਇਹਨੂੰ। ਇਹ ਇਹ ਦਾਦਾ ਨਾ ਥੋੜਾ ਜਿਹਾ ਬਸ ਦੱਸ ਨਹੀਂ ਸਕਦੇ, ਦੂਜਾ ਥੋੜਾ ਜਿਹਾ।
ਆਹ ਖੋਲ ਯਾਰ, ਓੜ ਯਾਰ ਆਪਣਾ ਯਾਰ ਆਪਣਾ ਮਰਦਾ। ਲਓ ਜੀ, ਆ ਦੇਖੋ ਕੀ
ਓਏ ਮੈਂ ਦੱਸਦਾ ਤੈਨੂੰ ਸਕੀਮ ਆ, ਇਹਦੇ ਵਿੱਚ ਪਾਣੀ ਪਾ ਕੇ ਨਾ ਥੋੜਾ ਜਿਹਾ ਹਿਲਾ ਕੇ ਵਾਸਤਾ ਕਰਦੀ ਆ ਓਏ।
ਦਿਖਾ ਇਹਨੂੰ, ਫੜ ਫਿਰ ਆ ਵੀ ਕਰਕੇ ਦੇਖ ਲਓ।
ਆ ਦਿਖਾ ਦਿੰਦੀ ਤੁਹਾਨੂੰ। ਲਓ ਜੀ,
ਆ ਪਾ ਲਿਆ ਮਾੜਾ ਜਿਹਾ ਪਾਣੀ, ਹਿਲਾ ਲਓ ਹੀ ਫਿਰ ਅੱਛੀ ਤਰ੍ਹਾਂ ਹਿਲਾਓ, ਪਤਾ ਲੱਗ ਜਾ ਬੰਦਿਆਂ ਨੂੰ।
ਪਤਾ ਲੱਗ ਜਦੋਂ ਨਿਕਲੂਗਾ ਨਾ ਕੀ ਨਿਕਲੂਗਾ।
ਜੇ ਇਹ ਐ ਅੱਧਾ ਇਹ ਚ ਪਾ ਲਓ, ਅੱਧਾ ਇਹ ਚ ਪਾ ਲਓ।
ਆ ਦੇਖੋ ਜੀ,
ਵੈਸੇ ਘੋਲ ਦੋ ਵਿੱਚ ਹੀ ਇਹ।
ਕੋਈ ਨਹੀਂ, ਨਵੀਂ ਲਿਆਵਾਂਗੇ, ਕੋਈ ਚੱਕਰ ਨਹੀਂ।
ਇਹਨੂੰ ਐ ਕਰਕੇ ਇਹਦੀ ਬੁੰਡ ਤੇ ਲੱਤ ਮਾਰੋ।
ਤੇ ਦੱਸ ਦੇ ਵਾਏ ਨਾ, ਆ ਆ ਦੱਸ ਬਈ ਕਿੰਨੀ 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 ਪਊਗੀ?
ਆਹ ਵੀ ਪਾਵਾਂਗੇ ਜੀ। ਦੇਖੋ ਜੀ, ਥੋੜਾ ਹਿਸਾਬ ਇਹ ਨਾਲ ਪਾ ਲਓ ਜੀ, ਪੀਪੀ ਦੇ ਹਿਸਾਬ ਤੇ ਬਹੁਤ ਹੈ ਜੀ, ਰੰਗ ਜਿਹਾ ਬਣ ਜੂਗਾ ਜੀ ਆਪੇ ਹੀ।
ਮੈਂ ਬਹੁਤ ਹੈ, ਬਹੁਤ ਹੈ, ਬਹੁਤ ਇੰਨੀ ਨਹੀਂ।
ਬਹੁਤ ਹੈ ਜੀ, ਬਹੁਤ ਹੈ ਜੀ, ਸਹੀ ਹੈ।
ਤੇ ਮੁੰਡਾ ਕਹਿੰਦਾ ਕਹਿੰਦਾ ਮੈਟਰੋ ਵਾਲੀ ਵੀ ਪਾਈ ਦੇ, ਪਰ ਬੱਚਿਆਂ ਨੂੰ ਨਹੀਂ ਪਾਉਂਦੇ ਮੇਰੇ ਵੀਰੋ, ਪਾਵਾਂਗੇ ਸਿਰਫ ਉਹਨਾਂ ਨੂੰ, ਵੱਡਿਆਂ ਨੂੰ, ਜੋੜੀ ਵਾਲਿਆਂ ਨੂੰ।
ਕੱਢ ਲੈ ਮੈਟਰੋ ਵੱਡਿਆਂ ਨੂੰ।
ਤੇ ਮੈਟਰੋ ਜਲ
ਦੋ ਦਿਨ ਪਾਣੀ ਅੱਗੇ ਪਿਆ ਰਹਿਣ ਦੋ।
ਆ ਬਈ, ਆ ਬਈ, ਆ ਪਈ, ਆ ਪਈ। ਲਓ ਜੀ,
ਆਹ ਗੋਲੀ ਆ, ਕਰੋ ਚੈੱਕ।
ਆ ਗੋਲੀ ਹੈ ਜੀ। tateracycline ਪਾ ਦਿਆ ਕਰੋ, liver fifty two ਪਾ ਦਿਆ ਕਰੋ, ਜਿਹਦਾ ਸਰਦਾ ਬਈ ਪਾਵਰ ਟੈਕ ਲਿਆ, ਪਾਵਰ ਟੈਕ ਵੀ ਪਾ ਦਿਆ ਕਰੋ। ਹਜੇ ਥੋੜਾ ਹੱਥ ਟੈਟ ਆਪਣਾ ਜਦੋਂ।
ਬਾਕੀ ਇਹ ਚੀਜ਼ਾਂ ਦੂਰ ਰਹੋ ਉਨਾ ਚੰਗਾ ਹੈ।
ਹਾਂ, ਪਹਿਲੀ ਗੱਲ ਤਾਂ ਜਿਹੜੀ ਗੱਲ ਹੈ, ਦੋ ਚੀਜ਼ਾਂ ਦੂਰੋਂ ਖੁਰਾਕ ਬਣਾਓ ਜੀ।
ਚੰਗੇ ਰਹਿਣ।
ਪਹਿਲੀ ਗੱਲ ਤਾਂ ਖੁਰਾਕ ਹੋਊਗੀ, ਕੋ ਇਹਨਾਂ ਦੀ ਤਾਂ ਲੋੜ ਹੀ ਨਹੀਂ।
ਹਾਂ, ਕਬੂਤਰਾਂ ਦੀ ਪੂਰੀ ਚੰਗੇ ਰਹਿਣ।
ਮੈਂ ਦਿਖਾ ਦੀ, ਦਿਖਾ ਦੀ, ਪਾ ਦੇ।
ਆ ਐ ਕਰਕੇ ਐ ਡੇਗ ਦੋ ਜੀ, ਆਪੇ ਘੁਲੀ ਜਾਊਗੀ, ਬਾਅਦ ਚੋਂ ਹਿਲਾ ਦੋ ਮਾੜਾ ਜਿਹਾ ਬਸ। ਤੇ ਇਹਨੂੰ ਐ ਰੱਖ ਦੋ। ਨਾ ਪਿੱਛੇ ਆਓ ਮੇਰੇ ਜੀ।
ਡੋਲਣਾ ਦੀ ਅੰਦਰ ਖੁੱਡੇ ਦੇ ਅੰਦਰ ਹੋਏ ਬਹੁਤ ਚੋਟ ਕਰਦੀ, ਹੁਣ ਨਹੀਂ ਕਰਦੇ।
ਐ ਕਰਕੇ ਧਰ ਦੋ ਜੀ, ਲੈ ਜਾਏ ਬਾਬਾ
ਪਿਆਰ ਨਾਲ ਧਰ ਤੇ ਪਾਣੀ ਲਿਆ, ਗਲਾਸ ਭਰਦੀ ਇਹਨੂੰ।
ਤੇਰਾ ਦਾਣੇ ਫੁੱਲ ਰਾਜ ਫੁੱਲ
ਤੇ ਦਾਣੇ ਹੋਰ ਪਾਤੇ ਸੀ ਮੁੰਡਿਆ। ਲਓ ਜੀ, ਕਰੋ ਜੀ ਸ਼ੌਂਕ। ਰੁਕੋ ਜੀ, ਸਹੀ ਕਰਾਨੇ ਆ। ਪਾਟੀ ਜਾਂਦੀ ਹੈ ਫੋਟੋ, ਪਾਟੀ ਜਾਂਦੀ ਹੈ, ਗਲਤ ਨਾ ਲਈਓ।
ਬੋਲ ਵਾਲੇ ਕਬੂਤਰ ਨੇ।
ਲਓ ਜੀ, ਹੁਣ ਚੈੱਕ ਕਰੋ ਜੀ, ਕੱਲਾ ਕੱਲਾ ਕਬੂਤਰ ਆਪਣਾ
ਥੰਬਨੇਲ
ਓਕੇ ਆ।
ਇਹ ਵੀ ਦਿੱਤਾ ਆਈ ਜਾਂਦਾ ਪਾਣੀ ਪੀਪੀ ਤੇ ਭਰਦੀ ਏ ਦੂਏ ਖੁੱਡੇ ਚ। ਇਹਦੇ ਮਾਰੋ ਲੱਤ, ਇਹ ਐਂ ਕਰਕੇ ਧਰ ਦੋ। ਜੈ ਬਾਬਾ ਕੀ। ਥੋੜੀ ਅੱਗੇ ਕਰ ਦਿੰਦੇ ਆ, ਫੱਟੀ ਧਰੀ ਆਊਗੀ, ਉੱਤਰ ਪੀ ਲੈਣਗੇ, ਸੈੱਟ ਹੋ ਜਾਣਗੇ। ਉਹ ਜਾਲ ਕਰਤਾ ਸੀ ਉੱਤੇ ਸ਼ਿਫਟ ਦੱਸਿਆ ਸੀ ਤੁਹਾਨੂੰ, ਸੈੱਟ ਆ। ਬਾਕੀ ਜੀ ਦਿਖਾਈਏ। ਲੋ ਜੀ, ਖੁੱਡੇ 'ਚ ਟੂਟੀ ਐ ਚਲਾਓ,
ਲਓ ਜੀ, ਸਪੈਸ਼ਲ ਬਾਈ ਹੈ ਜੀ। ਆਹ ਮੁੰਡਾ ਕਹਿੰਦਾ ਕਹਿੰਦਾ ਤੰਗ ਹੋਣਾ, ਕਹਿੰਦਾ ਮੈਂ ਬਾਹਰੋਂ ਪਾਣੀ ਭਰਨਾ ਔਖਾ।
ਕਰੋ ਚੈੱਕ।
ਮੈਂ ਕਿਹਾ ਲੈ
ਐ ਕਰਕੇ ਐ ਵਿੱਚ ਪਾ ਦੋ। ਜੈ
ਭਰ ਦੇ ਇਹਨੂੰ। ਤੇ ਦਾਣੇ ਇਹਨਾਂ ਨੂੰ ਵੀ ਧਰਾਂਗੇ, ਤਰੇ ਨਹੀਂ।
ਲੋ ਜੀ, ਭਰ ਗਈ ਜੀ।
ਤੇ ਅੱਜ ਜਾਲ ਚੱਕ ਹੀ ਲਾ, ਮੈਂ ਕਹਿੰਦਾ ਬਾਹਰ feed ਕਰ ਹੀ ਨਹੀਂ
ਲੋ ਜੀ, ਫੇਰ ਅੰਦਰ ਹੀ ਕਰ ਦਾਂਗੇ, ਅੰਦਰ ਹੀ।
ਇਹ ਕਰੀ ਨਾ, ਇਹ ਨਾਲੇ ਰੀਲ ਬਣਾ ਲਾਂਗੇ ਨਾ, ਰੀਲ ਪਾ ਦਾਂਗੇ।
ਹਾਂਜੀ, ਰੀਲ ਪਾ ਦਾਂਗੇ ਜੀ।
ਅੱਜ ਤੇਰੀ ਪਾਵਾਂਗੇ। ਇਹ ਦੇਖ ਕਿੰਨਾ ਸੋਹਣਾ ਲੱਗਦਾ ਹੈ, ਹਸਤਾ ਨਜ਼ਰ ਨਾ ਲਾ ਦਿਓ। ਤੇ
ਇਹ ਯਾਰ ਮਿੱਤਰ ਚੈੱਕ ਕਰੋ ਜੀ, ਇੱਕ ਉਹ ਖੜਾ ਸਾਹਮਣੇ।
ਗੈਂਗ ਆ ਰਹੀ ਹੈ ਥੱਲੇ ਇੱਕ ਨਾ ਗੋਲੀ ਪੁੱਤ ਨਾ, ਇੱਕ ਉਹ ਖੜਾ ਜੀ।
ਚਲੋ ਜੀ, ਉਹ ਗਲਤ ਦਿਖਾਈ ਜਾਂਦਾ ਬਾਈ ਤੂੰ, ਉਹ ਗਲਤ ਦਿਖਾਈ ਜਾਂਦਾ।
ਤੇ ਉਹ ਗਲਤ ਆ ਗਏ, ਉਹ ਨਾ ਦੇਖਿਓ ਜੀ, ਲਾਲ ਲਾਲ ਸਿਸਟਮ ਹੋਰ ਸੀ ਉਹ। ਤੇ ਰੱਖ ਦਈਏ ਦਾਣੇ ਤੇ ਪਾਣੀ ਧਰਤਾ ਸੀ ਮਿੱਤਰੋ, ਪਾਣੀ ਆ ਪਿਆ ਤੇ ਦਾਣੇ ਧਰਤੇ ਤੇ ਕਰਦੇ ਫੁੱਲ।
ਲੋ ਜੀ, ਹੌਲੀ ਹੌਲੀ
ਜ਼ਿਆਦਾ ਨਾ ਪਾਇਆ ਕਰ ਪੈਪ ਜੀ ਨਾ ਸੰਗ ਤੇ ਜ਼ਿਆਦਾ ਨਾ ਪਾਇਆ ਕਰ, ਉੱਤੇ ਉੱਤੇ ਰੱਖਿਆ ਕਰ। ਕਈ ਵਾਰੀ ਬਾਜੇ ਪਾਣੀ ਪਾ ਲਿਆ। ਲੋ ਜੀ ਦੂਜਾ ਬੱਚਾ।
ਓਵਰ ਹੋ ਗਿਆ ਜੀ।
ਕੋਈ ਨਹੀਂ, ਕੋਈ ਦਿੱਕਤ ਨਹੀਂ, ਖਿੱਚ ਜਾਣਗੇ।
ਆ ਖਵਾਇਆ ਨਹੀਂ ਗਿਆ ਸੀ ਇਹਨੂੰ।
ਕੋਈ ਨਹੀਂ, ਖਿੱਚ ਜਾਣਗੇ, ਆਪੇ ਖਿੱਚ ਜਾਣਗੇ।
ਹਾਂ, ਚਲੋ ਜੀ, ਬੱਚੇ ਕਾ ਗੇੜਾ ਹੀ ਖਾ ਗਿਆ।
ਲੱਗੂਗਾ। ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ।
ਨਾ ਨਾ, ਆ ਆਪਣੀ ਕਬੂਤਰੀ ਦੀ ਕਰੋ ਚੈੱਕ ਜੀ, ਜਮਾਂਦਰੂ ਵੀ ਖਰਾਬ ਹੋ ਗਈ ਜੀ, ਇਹ ਆਂਡੇ ਲਾਉਣ ਵਾਲੀ ਹੈ ਇਹ। ਇਹ ਇਹਦਾ ਇਹ ਇਹਦੇ ਬੱਚੇ ਨੇ ਜੀ, ਇਹ ਨਾਨੀ ਹੈ ਜੀ ਇਹਨਾਂ ਦੀ, ਇਹਦੇ ਬੱਚਿਆਂ ਦੀ ਨਾਨੀ।
ਉੱਤੇ ਜਿਹੜੇ ਉੱਥੇ ਧਰੇ ਸੀ ਉਹ ਕਿਹੜੇ ਸੀ? ਹਾਂ ਜੀ, ਕਬੂਤਰੀ ਦਾ ਇਹ ਹੈ ਜੀ, ਜਿਹੜੇ ਉਹਦੇ ਥੱਲੇ ਸਵੇਰੇ ਦਿਖਾਏ ਸੀ ਸਾਨੂੰ ਵੀ ਆਂਡੇ ਧਰੇ ਆ।
ਆਂਡੇ ਧਰੇ ਤੇ ਇੱਕ ਗੋਲਾ ਸੀ, ਉਹ ਯਾਰ ਦੋਸਤ ਨੂੰ ਦੇਤਾ ਜੀ।
ਇਹਦੇ ਨੇ ਆਂਡੇ, ਤੇ ਇੱਕ ਆਪਣੇ ਨਾਲ ਪੱਠਾ ਸੀ, ਗੋਲਾ ਸੀ ਬਈ ਉਹ, ਤੇ ਮੰਗਾ ਲਏਗਾ ਆਪਣਾ, ਮੰਗੇ ਦਾ ਵੀ ਸ਼ੌਂਕ ਖਾਵਾਂਗੇ ਤੁਹਾਨੂੰ ਕਦੇ ਆਊਗਾ।
ਇਹਦੇ ਨਾਲ ਦਾ ਹੀ।
ਤੇ ਬਾਕੀ ਸਭ ਰਿਪੋਰਟਾਂ ਓਕੇ ਆ, ਖਵਾਦੇ ਜਾਣੇ।
ਇਹਨੂੰ ਬੱਚੇ ਦਾਣੇ ਖਵਾਤੇ ਬਾਬੇ। ਉਹ ਚੱਕ ਲਈ ਇੱਧਰ ਵਾਲੇ ਖੁੱਡੇ ਤੋਂ ਟਰੇ ਤੇ ਧਰ ਦਈਏ ਦੂਜੇ ਖੁੱਡੇ 'ਚ। ਤੇ ਇਹਨਾਂ ਨੇ ਸਾਰਿਆਂ ਨੇ ਓਕੇ ਰਿਪੋਰਟਾਂ ਕਰ ਲਈਆਂ ਆਪਦੀਆਂ, ਪਾਣੀ ਪੂਣੀ ਪੀ ਲਿਆ ਤੇ ਇਹਨੂੰ ਦੀ ਲੱਤ ਨਾਲ ਭੇੜ। ਚਲੋ ਜੀ, ਅੰਦਰ ਲੈ ਚਲੀਏ ਤੁਹਾਨੂੰ ਦੂਜੇ ਖੁੱਡੇ 'ਚ। ਲਓ ਜੀ, ਆਪਣਾ ਜਿੰਮ ਵਾਲਾ ਸੈਟਅਪ ਜੀ। ਉਰੇ ਆ ਬਾਈ ਜਿੰਮ ਲਾਣ ਆਇਆ ਬਾਈ, ਆ ਵੀ ਆ ਵੀ।
ਦੱਸੋ ਜੀ ਕਮੈਂਟਾਂ 'ਚ ਕੌਣ ਹੈ।
ਉਹ ਕੁੰਡੀ ਖੋਲੋ ਜੀ, ਕੁੰਡੀ ਲੱਗ ਰਹੀ ਹੈ ਜੀ।
ਕੁੰਡੀ ਕੁੰਡੀਆਂ ਤਾਂ ਬੜੀਆਂ ਨਹੀਂ ਖੋਲਣੀਆਂ ਕੁੰਡੀ।
ਲਓ ਜੀ, ਇਹਨਾਂ ਨੂੰ ਧਰ ਦਈਏ ਇਦਾਂ ਨੇ। ਲਓ ਜੀ, ਜੈ ਬਾਬੇ ਆ ਗਏ।
ਆਇਓ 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 ਪੁੱਤੋ, ਓਏ ਆ ਆਜੋ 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 ਆਜੋ।
ਕਰੋ ਚੈੱਕ ਜੀ ਆਪਣੀ ਲਾਲ ਚੀਨੀ ਪੱਠੀ ਦਾ ਜੀ, ਅੱਖ ਚਿੱਟੀ ਹੈ ਜੀ ਤੇ ਥੋੜੀ ਅੱਖ 'ਚ ਲਾਲੀ ਹੈ, ਕਰੋ ਚੈੱਕ। ਪੱਲੇ ਚੈੱਕ ਕਰੋ ਜੀ, ਚੀਣੀ ਪਈ ਨੇ ਜੀ, ਮਿਸਤਰੀ ਚਿਣ ਕੇ ਜਾਂਦਾ ਜੀ ਇੱਟਾਂ ਹੀ। ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਓਕੇ ਰਿਪੋਰਟਾਂ ਨੇ, ਕੱਦ ਕਾਠ ਵੀ ਵਧੀਆ ਕਬੂਤਰੀ ਦਾ। ਬਾਬੇ ਉਹ ਆ ਗਏ ਗੋਲੀ ਨੂੰ ਘੁਮਾਉਣ ਜੀ, ਕਰੋ ਚੈੱਕ। ਹਾਂ, ਬਾਕੀ ਮਿਲਦੇ ਆ ਤੁਹਾਨੂੰ ਹੁਣ ਅੱਗੇ, ਦਿਖਾਉਂਦੇ ਆ, ਰੌਣਕਾਂ ਫੁੱਲ ਨੇ, ਕਰੋ ਚੈੱਕ।
ਲੋ ਜੀ ਮੇਰੇ ਵੀਰੋ, ਕਰਦੇ ਹਾਂ ਵਲੋਗ ਦੀ ਐਂਡਿੰਗ। ਹੋ ਗਿਆ ਟਾਈਮ ਬਹੁਤ, ਗੋਲੀ ਘੁਮਾ ਲਿਆ ਤਾਂ ਤੇ ਸਾਰੀਆਂ ਰਿਪੋਰਟਾਂ ਕਰਤੀਆਂ ਓਕੇ, ਸਭ ਸਾਰਾ ਕੁਝ ਸੈੱਟ ਹੈ। ਤੇ ਮਿਲਦੇ ਹਾਂ ਕੱਲ ਵਾਲੇ ਵਲੋਗ 'ਚ। ਦੱਸਿਓ ਵਲੋਗ ਕਿਵੇਂ ਆ ਕਮੈਂਟਾਂ 'ਚ ਤੇ ਸ਼ੇਅਰ ਕਰਿਓ ਅੱਗੇ। ਤੇ ਮਿਲਦੇ ਹਾਂ ਕੱਲ ਸਾਰੇ ਵੀਰਾਂ ਨੂੰ, ਬਾਏ ਬਾਏ, ਟਾਟਾ।